ਮੇਨ ਦਰਿਆ ਆ, ਜਿੱਥੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਬਹੁਤ ਖਤਰਨਾਕ ਹੋ ਸਕਦਾ ਇਸ ਏਰੀਏ ਵਾਸਤੇ, ਕਿਉਂਕਿ ਇਹ ਮੇਨ ਬੰਨ ਵਾ, ਇਹ ਮੇਨ ਬੰਨ ਸੀ ਬਿਆਸ ਦਰਿਆ ਦਾ। ਆਵਾਜ਼। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਹੁਸ਼ਿਆਰਪੁਰ ਪਿੰਡ ਦੇ ਰੜੇ ਦੇ ਵਿੱਚ ਖੜੇ ਆ। ਪਿੱਛੇ ਬਹੁਤ ਨਿਊਜ਼ਾਂ ਦੇਖੀਆਂ ਸੀਗੀਆਂ। ਸਵੇਰ ਦਾ ਸਮਾਂ ਤਕਰੀਬਨ ਸਾਢੇ ਸੱਤ ਵਜੇ ਦਾ ਸਮਾਂ ਆ ਸਵੇਰ ਤਕਰੀਬਨ। ਤੁਸੀਂ ਇਹ ਪੁਲ ਦੇਖ ਲਓ, ਇਹ ਇੱਕ ਧੂਸੀ ਸੀ ਜਿਹੜੀ ਹੁਸ਼ਿਆਰਪੁਰ ਬਿਆਸ ਨਦੀ ਜਿਹੜੇ ਦਰਿਆ ਲੰਘਦਾ ਆ, ਉਹਦੇ ਕੋਲ ਰੜਾ ਪਿੰਡ ਪੈਂਦਾ ਆ। ਬੰਨ ਟੁੱਟ ਚੁੱਕਾ ਆ, ਤਕਰੀਬਨ ਬਿਲਕੁਲ ਖਤਮ ਹੋ ਚੁੱਕਾ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜੀ ਅੱਗੇ ਜਾ ਕੇ ਦਿਖਾਵੇ, ਪਰ ਜ਼ਿਆਦਾ ਅੱਗੇ ਨਾ ਜਾਵੇ, ਕਿਉਂਕਿ ਤਰੇੜਾਂ ਆਉਣ ਲੱਗ ਪਈਆਂ ਰਸਤੇ ਨੂੰ ਵੀ। ਜਿੰਨਾ ਬੰਨ ਟੁੱਟਿਆ, ਤਕਰੀਬਨ ਸੌ ਤੋਂ ਵੱਧ ਫੁੱਟ ਫੁੱਟ ਸੌ ਤੋਂ ਵੱਧ ਦਾ ਜਿਹੜਾ ਪਾੜ ਪੈ ਚੁੱਕਾ ਆ। ਬਿਆਸ ਮੇਨ ਦਰਿਆ ਆ, ਜਿੱਥੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਬਹੁਤ ਖਤਰਨਾਕ ਹੋ ਸਕਦਾ ਇਸ ਏਰੀਏ ਵਾਸਤੇ, ਕਿਉਂਕਿ ਇਹ ਮੇਨ ਬੰਨ ਵਾ, ਇਹ ਮੇਨ ਬੰਨ ਸੀ ਬਿਆਸ ਦਰਿਆ ਦਾ। ਆਵਾਜ਼ ਹਜੇ ਤੱਕ ਵੀ ਇੰਨੀ ਕੁ ਖਤਰਨਾਕ ਆ ਬਿਆਸ ਦਰਿਆ ਦੀ ਕਿ ਡਰ ਲੱਗ ਰਿਹਾ ਕਿ ਜੇ ਅੱਜ ਜਿਸ ਤਰ੍ਹਾਂ ਸਵੇਰੇ ਸਾਨੂੰ ਪਤਾ ਲੱਗਾ ਸੀਗਾ ਕਿ ਅੱਜ ਪ- ਪੌਂਗ ਡੈਮ ਦੇ ਵਿੱਚੋਂ ਇੱਕ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਣਾ ਆ, ਉਹਦੇ ਮੁਤਾਬਕ ਜੇ ਇਹਦੇ ਵਿੱਚ ਇੱਕ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਹੋਰ ਆਉਂਦਾ ਆ, ਜੇ ਹਿਮਾਚਲ ਦੇ ਵਿੱਚ ਬਾੜ ਹੋਰ ਆਉਂਦੀ ਆ, ਜਾਂ ਇੱਕ ਥਾਂ ਤੋਂ ਅੱਗਿਓਂ ਜਿਸ ਸਾਈਡ ਤੋਂ ਆਪਾਂ ਆਏ ਆ ਉਹ ਵੀ ਬੰਨ ਟੁੱਟਣ ਦੀ ਤਿਆਰੀ ਦੇ ਵਿੱਚ ਆ। ਜੇ ਬੰਨ ਟੁੱਟਦਾ ਆ, ਇਹ ਨੁਕਸਾਨ ਇੰਨਾ ਕਿ ਪਿੰਡਾਂ ਦਾ ਹੋ ਜਾਊਗਾ। ਜਿਹੜਾ ਪਾਣੀ ਆ ਗੋਲੀ ਵਾਂਗ ਜਾ ਰਿਹਾ ਫਸਲਾਂ ਦੇ ਵਿੱਚ, ਫਸਲਾਂ ਬਿਲਕੁਲ ਬਰਬਾਦ ਹੋ ਚੁੱਕੀਆਂ। ਝੋਨਾ ਸੀਗਾ, ਝੋਨੇ ਦੇ ਵਿੱਚ ਪਾਣੀ ਦੇਖੋ ਕਿੱਦਾਂ ਮਾਲੋ ਮਾਲ ਭਰਦਾ ਪਿਆ, ਅੱਗੇ ਕਮਾਦ ਵਾ। ਸਵੇਰ ਦਾ ਸਮਾਂ ਆ, ਜੇ ਦੁਪਹਿਰ ਤੱਕ ਵੀ ਬੰਨ ਇੱਦਾਂ ਹੀ ਰਹਿੰਦਾ ਆ, ਬਾਰਿਸ਼ ਥੋੜਾ ਟਾਈਮ ਹਟੀ ਆ, ਸਵੇਰ ਦੀ ਬਾਰਿਸ਼ ਹੋ ਰਹੀ ਸੀ ਤੜਕੇ ਸਾਰ ਦੀ, ਜੇ ਬਾਰਿਸ਼ ਨਹੀਂ ਰੁਕਦੀ ਤਾਂ ਇਹਦੇ ਹਾਲਾਤ ਕੀ ਹੋਣਗੇ? ਪਾਣੀ ਦਾ ਵਹਾਅ ਇੰਨਾ ਕੁ ਤੇਜ਼ ਆ, ਬਿਆਸ ਦਰਿਆ ਦਾ ਪਾਣੀ ਦਾ ਵਹਾਅ ਇੰਨਾ ਕੁ ਤੇਜ਼ ਵਾ, ਹਾਲਾਤ ਇੰਨੇ ਕੁ ਬੁਰੇ ਹੋ ਸਕਦੇ ਇਸ ਏਰੀਏ ਦੇ। ਪਹਿਲਾਂ ਸੁਲਤਾਨਪੁਰ ਲੋਧੀ, ਫਿਰ ਕ- ਕ- ਇਹ ਬਿਆਸ ਦਰਿਆ ਦੀ ਮਾਰ, ਉਸ ਤੋਂ ਬਾਅਦ ਇਹ ਕਹਿ ਸਕਦੇ ਤਰਨ ਤਾਰਨ ਵਾਲੀ ਸਾਈਡ, ਫਿਰ ਉਸ ਤੋਂ ਬਾਅਦ ਜਿਹੜੇ ਅੰਮ੍ਰਿਤਸਰ ਦੇ ਵਿੱਚ ਇੰਨੀ ਵੱਡੀ ਘਟਨਾ ਹੋਈ ਆ, ਉਸ ਤੋਂ ਬਾਅਦ ਮੈਨੂੰ ਲੱਗਦਾ ਨੰਬਰ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਆ। ਇੱਥੇ ਤਾਂ ਆਮ ਤੌਰ ਤੇ ਲੋਕਾਂ ਦਾ ਬਹੁਤ ਰਹਿਣਾ ਸੌਖਾ ਆ, ਬਹੁਤ ਡੇਰੇ ਸੀ, ਡੇਰੇ ਪ੍ਰਸ਼ਾਸਨ ਨੇ ਪਹਿਲਾਂ ਕੱਢ ਲਏ। ਮੈਂ ਇੱਕ ਗੱਲ ਹੋਰ ਦੱਸ ਦਵਾਂ, ਇਸ ਤੋਂ ਪਿੱਛੇ ਵੀ ਇੱਕ ਪਹਿਲਾਂ ਪਾੜ ਪਿਆ ਹੋਇਆ ਸੀ, ਇਸ ਪਾੜ ਦਾ ਤਾਂ ਪਤਾ ਨਹੀਂ। ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਪਰਸੋਂ ਹਿੰਮਤ ਦਿਖਾਈ ਆ। ਦੇਖਦਿਆਂ ਦੇਖਦਿਆਂ ਪਾੜ ਪੈ ਰਿਹਾ ਦੋਸਤੋ, ਦੇਖ ਲਓ ਕਿੰਨਾ ਪਾੜ। ਦੇਖਦੇ ਮੈਂ ਕੈਮਰਾਮੈਨ ਨੂੰ ਕਹੂੰਗਾ ਤੁਸੀਂ ਇੱਧਰ ਆ ਜਾਓ। ਦੇਖਦਿਆਂ ਦੇਖਦਿਆਂ ਪਾੜ ਇੰਨਾ ਜ਼ਿਆਦਾ ਪੈ ਰਿਹਾ ਕਿ ਹਾਲਾਤ ਬਹੁਤ ਨਾਜ਼ੁਕ ਨੇ। ਇਹ ਬਿਆਸ ਦਰਿਆ ਆ, ਨਾਲ ਚੱਕੀਪੁਰ ਸਾਹਮਣੇ ਰਲਦਾ ਆ, ਜਿਹੜਾ ਪਾਣੀ ਪਠਾਨਕੋਟ ਤੋਂ ਆਉਂਦਾ ਆ। ਆਵਾਜ਼ਾਂ ਸੁਣ ਕੇ ਵੀ ਰੂਹ ਕੰਬਦੀ ਆ ਕਿ ਇੱਥੇ ਹਾਲਾਤ ਕਿੰਨੇ ਕੁ ਬੱਤਰ ਹੋ ਸਕਦੇ ਆ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਤੁਸੀਂ ਕੋਸ਼ਿਸ਼ ਪਰਸੋਂ ਬਹੁਤ ਕੀਤੀ। ਅ, ਆਪਾਂ ਵੀਡੀਓ ਵੀ ਵਿੱਚ ਦਿਖਾ ਦਵਾਂਗੇ ਕਿ ਅ, ਪਿੱਛੇ ਜਦੋਂ ਪਾੜ ਪੈਣਾ ਸ਼ੁਰੂ ਹੋਇਆ ਸੀਗਾ ਤਾਂ ਖੁਦ ਐਮਐਲਏ ਸਾਹਿਬ ਇੱਥੇ ਜਿਹੜੇ ਰਾਜਾ ਜੀ ਆ ਉਹ ਆਏ ਸੀ, ਆਪ ਇੱਥੇ ਆ ਕੇ ਉਹਨਾਂ ਨੇ ਇਹ ਦੇਖਿਆ ਸੀ। ਡੀਸੀ ਮੈਡਮ ਆਏ ਸੀ, ਉਹਨਾਂ ਨੇ ਕਾਫੀ ਜ- ਕੀਤਾ ਪ੍ਰਸ਼ਾਸਨ ਨੇ। ਉਹ ਉਸ ਇਸ ਬੰਨ ਦਾ ਤਾਂ ਕਹਿੰਦੇ ਲੋਕਾਂ ਨੂੰ ਪਤਾ ਨਹੀਂ ਸੀ, ਇਹ ਰਾਤ ਟੁੱਟ ਗਿਆ। ਆਪਾਂ ਦੂਜੀ ਪਾਸੇ ਦੋਸਤੋ, ਮੈਂ ਕੈਮਰਾਮੈਨ ਨੂੰ ਕਹੂੰਗਾ ਬਹਾ ਦਿਖਾਵੇ। ਦੇਖਦੇ ਦੇਖਦੇ ਬਹਾ ਤੇਜ਼ ਹੋ ਰਿਹਾ।
ਮੈਂ ਬਾਰ-ਬਾਰ ਇੱਕ ਗੱਲ ਕਹਿ ਰਿਹਾ, ਜਦੋਂ ਇਸ ਪਾਣੀ ਦੇ ਵਿੱਚ ਹਿਮਾਚਲ ਦਾ ਹੋਰ ਪਾਣੀ ਪਿਆ, ਚੱਕੀ ਪੁਲ ਦਾ ਹੋਰ ਪਾਣੀ ਪਿਆ, ਕਿ ਹਾਲਾਤ ਕੀ ਹੋਣਗੇ? ਹਾਲਾਤ ਬਹੁਤ ਨਾਜ਼ੁਕ ਹੋਣਗੇ। ਤਸਵੀਰਾਂ ਬਹੁਤ ਖਤਰਨਾਕ ਆ। ਅਸੀਂ ਪਿੱਛੋਂ ਪੁਲ ਲੰਘ ਕੇ ਆਏ ਆ ਜਿਹੜਾ, ਇਹ ਉਸ ਤੋਂ ਅੱਗੇ ਇੱਕ ਧੂਸੀ ਬੰਨ ਹੋਰ ਆ, ਉਹ ਵੀ ਟੁੱਟਣ ਦੀ ਕਗਾਰ ਤੇ ਆ। ਇਹ ਜਿਹੜੀ ਜ਼ਿਮੀਂਦਾਰਾਂ ਦੀ ਫਸਲ ਵਾ ਨਾ, ਇਹਦਾ ਹੁਣ ਰੱਬ ਰਾਖਾ ਆ। ਇਹਦੇ ਹਾਲਾਤ ਕੀ ਹੋਣਗੇ? ਪਾਣੀ ਤਿੰਨ ਤਿੰਨ ਫੁੱਟ ਹਜੇ ਤੱਕ ਭਰ ਚੁੱਕਾ ਆ। ਹਾਲਾਤ ਨਾਜ਼ੁਕ ਨੇ। ਸਾਹਮਣੇ ਤਸਵੀਰਾਂ ਮੈਂ ਦਿਖਾਉਣਾ ਚਾਹੂੰਗਾ। ਸਾਹਮਣੇ ਜਿਹੜੇ ਆਪਣੇ ਸੇਵਾ ਕਰਨ ਵਾਲੇ ਉਹ ਟਰਾਲੀਆਂ ਲੈ ਕੇ ਜਾ ਰਹੇ ਸਵੇਰ ਦੇ। ਦੇਖ ਲਓ ਕਿੰਨੀ ਸ਼ਰਧਾ ਹੈ ਇੱਧਰ, ਕਿੰਨੇ ਹਾਲਾਤ ਬੁਰੇ ਹੋ ਗਏ ਦਿਨੋਂ ਦਿਨ। ਇਹ ਹਾਲਾਤਾਂ ਦੇ ਵਿੱਚ ਨੁਕਸਾਨ ਪੂਰੇ ਪੰਜਾਬ ਦਾ ਆ, ਮਾਝਾ, ਮਾਲਵਾ ਤੇ ਦੁਆਬਾ। ਰੱਬ ਸੁੱਖ ਰੱਖੇ। ਮੈਂ ਆਪਾਂ ਨਹੀਂ ਚਾਹੁੰਦੇ ਕਿ ਹਾਲਾਤ ਹੋਣ, ਪ੍ਰਮਾਤਮਾ ਸੁੱਖ ਰੱਖੇ। ਬੱਦਲ ਬਹੁਤ ਜ਼ਿਆਦਾ, ਮੀਂਹ ਬਹੁਤ ਜ਼ਿਆਦਾ ਆ। ਇਹ ਇੱਕ ਪੱਕੀ ਧੂਸੀ ਲਾਈ ਹੋਈ ਸੀ, ਇਹਨੂੰ ਪੱਕਾ ਬੰਨ ਲਾਇਆ ਹੋਇਆ ਸੀ, ਪੱਕਾ ਬੰਨ ਤੱਕ ਨਹੀਂ ਟਿਕਿਆ, ਪੱਕਾ ਬੰਨ ਵੀ ਟੁੱਟ ਰਿਹਾ। ਤਿੰਨ ਤਿੰਨ ਫੁੱਟ ਪਾਣੀ ਫਸਲਾਂ 'ਚ ਭਰ ਚੁੱਕਾ ਆ। ਹਾਲਾਤ, ਪਾਣੀ ਦੀ ਖਾਰ ਜਿਹੜੀ ਲੱਗ ਰਹੀ ਆ ਬਾਰ-ਬਾਰ। ਇਹ ਇੱਕ ਪੱਕੀ ਧੂਸੀ ਆ, ਪੱਕਾ ਬੰਨ ਲਾਇਆ ਹੋਇਆ ਆ ਤੇ ਬੰਨ ਦੇ ਹਾਲਾਤ ਦੇਖ ਲਓ, ਪਾਣੀ ਕਿਵੇਂ ਖੁਰ ਰਿਹਾ ਆ, ਮਿੱਟੀ ਕਿੱਦਾਂ ਖਿਸਕਣ ਦੀ ਕਗਾਰ ਤੇ ਆ। ਜੇ ਮਿੱਟੀ ਖਿਸਕਦੀ ਆ, ਜੇ ਬੰਨ ਟੁੱਟਦਾ ਆ, ਇਹ ਬੰਨ ਹੋਰ ਕ- ਖਸਤਾ ਹਾਲਤ ਹੁੰਦਾ ਕਿ ਮੇਨ ਬਿਆਸ ਦਰਿਆ ਆ ਦੋਸਤੋ, ਜਿਨ੍ਹਾਂ ਲਾਗਿਓਂ ਬਿਆਸ ਦਰਿਆ ਟੁੱਟਿਆ। ਸਾਹਮਣੇ ਤਸਵੀਰਾਂ ਦੇਖੋ, ਇਹ ਜਿਹੜੀਆਂ ਗੋਲ-ਗੋਲ ਤਸਵੀਰਾਂ ਨਾ, ਜਿਹੜਾ ਪਾਣੀ ਬਾਮਰੋਲਾ ਜਿਹਾ ਘੁੰਮਦਾ ਆ, ਇਹੀ ਖਤਰਨਾਕ ਆ, ਇਹੀ ਧਰਤੀ ਦੇ ਵਿੱਚ ਛੇਦ ਕਰਦਾ ਆ, ਇਹੀ ਖਤਰਨਾਕ ਆ ਇਹਨਾਂ ਧਰਤੀ ਵਾਸਤੇ ਜਾਂ ਇਹ ਬੰਨਾਂ ਵਾਸਤੇ। ਆ ਹਾਲਾਤ ਆ, ਆ ਪਾੜ ਵਾ, ਇਹ ਇਹ ਮਿੱਟੀ ਦੇ ਨਹੀਂ ਚੱਲ ਪਾ ਰਹੀ, ਪਾਣੀ ਦਾ ਵਹਾਅ ਨਹੀਂ ਚੱਲ ਪਾ ਰਹੀ। ਪਿੱਛੇ ਲੱਕੜੀਆਂ ਕਿੰਨੀਆਂ ਆ ਰਹੀਆਂ ਹਿਮਾਚਲ ਦੇ ਉੱਪਰੋਂ। ਮੈਂ ਚਾਹੂੰਗਾ ਅੱਗੇ ਚੱਲਦੇ ਆ, ਸਮਾਂ ਬਹੁਤ ਥੋੜਾ ਆ ਆਪਣੇ ਤੋਂ। ਜੇ ਪ੍ਰਸ਼ਾਸਨ ਮਦਦ ਕਰਕੇ, ਆਲਰੇਡੀ ਪ੍ਰਸ਼ਾਸਨ ਬਹੁਤ ਕਰ ਚੁੱਕਾ ਆ, ਬਹੁਤ ਪਰਸੋਂ ਵੀ ਮ- ਇਹ ਬਰੇ ਮੀਂਹ ਦੇ ਵਿੱਚ ਲੱਗਾ ਰਿਹਾ, ਨਰੇਗਾ ਵਾਲੇ ਬੰਦਾ ਲੱਗੇ ਰਹੇ, ਪ੍ਰਸ਼ਾਸਨ ਲੱਗੇ ਰਹੇ, ਡੀਸੀ ਸਾਹਿਬ ਆਪ ਆਏ ਸੀ, ਐਮਐਲਏ ਸਾਹਿਬ ਆਪ ਆਏ ਸੀਗੇ। ਹਕੀਕਤ ਕੀ ਆ? ਬਿਆਸ 'ਚ ਬ- ਦਿਨੋਂ ਦਿਨ ਪਾਣੀ ਵੱਧ ਰਿਹਾ ਆ, ਵਹਾਅ ਤੇਜ਼ ਹੋ ਰਿਹਾ ਆ। ਅੱਜ ਵੀ ਜੋ ਸਵੇਰੇ ਖਬਰ ਸੁਣੀ ਸੀ ਕਿ ਅੱਜ ਵੀ ਸ਼ਾਇਦ ਉਹਨਾਂ ਨੇ ਇੱਕ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਣਾ ਆ। ਇਹ ਤਸਵੀਰਾਂ ਆ ਇਹ ਬੁ- ਬੰਨ ਦੀਆਂ। ਅਸੀਂ ਅੱਗੇ ਇੱਕ ਬੰਨ ਹੋਰ ਦਿਖਾਵਾਂਗੇ ਜਿਹੜਾ ਅਸੀਂ ਲੰਘ ਕੇ ਆਏ ਸੀਗੇ, ਲਿਆ ਸੀ, ਰਿਸਕੀ ਸੀਗਾ ਉਦਾਂ। ਜੇ ਉਹ ਬੰਨ ਵੀ ਟੁੱਟਦਾ ਆ, ਇਹ ਫਸਲਾਂ ਦਾ ਨੁਕਸਾਨ ਕੀ ਹੋਊਗਾ, ਇਸ ਪਿੰਡ ਦਾ ਕੀ ਬਣੂਗਾ? ਬਹੁਤ ਲੋਕਾਂ ਦਾ ਕਹਿਣਾ ਜੀ ਅੱਗੇ ਇੱਕ ਹੋਰ ਬੰਨ ਹੈਗਾ ਆ, ਪਰ ਦੋਸਤੋ ਜਦੋਂ ਇਹ ਬਿਆਸ ਦਰਿਆ ਦਾ ਜਿਹੜਾ ਮੇਨ ਬੰਨ ਹੀ ਟੁੱਟ ਗਿਆ, ਇਹ ਮੇਨ ਧੂਸੀ ਟੁੱਟ ਗਈ, ਫਿਰ ਇੱਥੇ ਕੀ ਹੋ ਸਕਦਾ ਤੁਸੀਂ ਅਣਜਾਣ ਹੋ। ਇਸ ਬੰਨ ਨੇ ਬਹੁਤ ਖਤਰਨਾਕ ਰੂਪ ਲੈ ਲੈਣਾ ਬਿਆਸ ਦਰਿਆ ਨੇ। ਸਾਹਮਣੇ ਤਸਵੀਰਾਂ ਆ, ਇਹ ਸਾਹਮਣੇ ਇਸ ਲਾਈਨ ਨੂੰ ਦਰਿਆ ਆ ਰਿਹਾ ਆ, ਸਾਹਮਣੇ ਫਸਲਾਂ ਆ, ਇਹ ਸਾਹਮਣੇ ਸੇਧ ਵਾ ਜਿਹੜੀ ਆ ਨਾ, ਜਿੱਥੇ ਅਸੀਂ ਖੜੇ ਆ, ਇਹ ਬਿਲਕੁਲ ਫਰੰਟ ਤੇ ਆ। ਇਹ ਫਰੰਟ ਦਾ ਨੁਕਸਾਨ ਕੀ ਹੋਊਗਾ, ਇਹ ਖੇਤਾਂ ਦਾ ਨੁਕਸਾਨ ਕੀ ਹੋਊਗਾ? ਬਹੁਤ ਜ਼ਿਆਦਾ ਭਾਰਮਾ, ਆਲੇ ਦੁਆਲੇ ਤਾਂ ਸਾਰੀਆਂ ਫਸਲਾਂ ਡੁੱਬ ਚੁੱਕੀਆਂ, ਜਿੰਨਾ ਝੋਨਾ ਲੱਗਾ ਸੀ ਜਾਂ ਜਿੰਨੇ ਪੱਪੜ ਲੱਗੇ ਸੀਗੇ, ਸਭ ਕੁਝ ਤਹਿਸ ਨਹਿਸ ਹੋ ਚੁੱਕਾ ਆ।
ਉਸ ਤੋਂ ਬਾਅਦ ਜਿਹੜਾ ਇੱਕ ਬੰਨ ਟੁੱਟ ਚੁੱਕਾ ਆ, ਠੀਕ ਆ, ਪਰ ਆਹ ਜਿਹੜਾ ਬੰਨ ਆ, ਜਿਹੜਾ ਤੁਸੀਂ ਆਹ ਬੰਨ ਕਹੋਗੇ, ਇਹ ਇਹਦੇ ਹਾਲਾਤ ਕੀ ਆ, ਆ ਤੁਸੀਂ ਦੇਖ ਲਓ। ਇਹ ਬੰਨ ਇਹ ਬੰਨ ਕਿੰਨਾ ਕੁ ਟਾਈਮ ਟਿਕ ਲਊਗਾ, ਤੁਸੀਂ ਆਪ ਕਮੈਂਟ ਕਰਕੇ ਦੱਸਿਓ। ਇਸ ਦੁੱਖ ਦੀ ਘੜੀ 'ਚ ਆਪਾਂ ਇਹ ਨਹੀਂ ਕਹਿੰਦੇ ਤੁਸੀਂ ਸਾਡੀ ਵੀਡੀਓ ਸ਼ੇਅਰ ਕਰੋ, ਆਪਾਂ ਸਾਨੂੰ ਕੋਈ ਲੋੜ ਨਹੀਂ ਹੈਗੀ। ਆਪਾਂ ਚਾਹੁੰਦੇ ਕਿ ਪੰਜਾਬ ਸਲਾਮਤ ਰਵੇ, ਦੁਆਬਾ ਸਲਾਮਤ ਰਵੇ, ਮਾਲਵਾ ਸਲਾਮਤ ਰਵੇ, ਮਾਝਾ ਸਲਾਮਤ ਰਵੇ। ਹਾਲਾਤ ਕੀ ਨੇ? ਪਾਣੀ ਦੀ ਖੋਰ ਲੱਗੀ ਹੋਈ ਆ, ਦਰਖਤ ਦੀਆਂ ਜੜ੍ਹਾਂ ਦਿਖਣ ਲੱਗ ਪਈਆਂ ਆ, ਬੋਰੀਆਂ ਵੀ ਸਿੱਟੀਆਂ ਗਈਆਂ ਸੀਗੀਆਂ, ਸਭ ਕੁਝ ਕੀਤਾ ਗਿਆ, ਪਰ ਪਾਣੀ ਦੀ ਜਿਹੜੀ ਖਾਰ ਆ, ਪਾਣੀ ਦਾ ਵਹਾਅ ਆ ਬਹੁਤ ਤੇਜ਼ ਆ, ਪਾਣੀ ਦਾ ਵਹਾਅ ਲੱਗ ਰਿਹਾ, ਬਾਰ-ਬਾਰ ਆ ਰਿਹਾ, ਉਹਦੇ ਕਰਕੇ ਨੁਕਸਾਨ ਆ। ਸਾਹਮਣੇ ਪੁਲ ਤੋਂ ਲੋਕ ਵੀ ਦੇਖ ਰਹੇ ਆ ਪਾਣੀ ਦਾ ਵਹਾਅ। ਪਿਛਲੇ ਦੋ ਦਿਨ ਤੋਂ ਪਾਣੀ ਦਾ ਵਹਾਅ ਬਹੁਤ ਨਾਰਮਲ ਸੀ, ਪਰ ਚੜ੍ਹਦੀ ਸਵੇਰ ਜਦੋਂ ਅਸੀਂ ਸਵੇਰੇ ਹੁਣ ਇੱਥੇ ਆਏ ਆ ਤਾਂ ਵਹਾਅ ਪਾਣੀ ਦਾ ਬਹੁਤ ਜ਼ਿਆਦਾ ਤੇਜ਼ ਆ। ਦੋਸਤੋ, ਇਹ ਰੱਗ ਰੱਬ ਅੱਗੇ ਪ੍ਰਾਰਥਨਾ ਕਰੋ ਕਿ ਇਹ ਬੰਨ ਨਾ ਟੁੱਟੇ। ਪ੍ਰਸ਼ਾਸਨ ਤੋਂ ਅੱਗੇ ਬੇਨਤੀ ਆ, ਜੇ ਹੋ ਸਕਦਾ ਕੋਈ ਇਹਨਾਂ ਦੀ ਹੈਲਪ ਕੀਤੀ ਜਾਵੇ। ਇਹ ਇੱਕ ਇਹਨਾਂ ਦੇ ਫਸਲਾਂ 'ਚ ਪਾਣੀ ਭਰ ਗਿਆ, ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਭਰ ਗਿਆ, ਨੁਕਸਾਨ ਹੱਦੋਂ ਵੱਧ ਹੋ ਸਕਦਾ ਆ ਜੇ ਇਹ ਵੀ ਬੰਨ ਟੁੱਟਦਾ ਆ। ਇੱਕ ਬੰਨ ਟੁੱਟ ਚੁੱਕਾ ਆ, ਨੁਕਸਾਨ ਥੋੜ੍ਹਾ ਹੋਇਆ, ਹੁਣ ਜੇ ਪਾਣੀ ਵੱਧਦਾ ਨੁਕਸਾਨ ਬਹੁਤ ਜ਼ਿਆਦਾ ਹੋਊਗਾ। ਦੂਸਰੇ ਪਾਸੇ ਜੇ ਇਹ ਬੰਨ ਟੁੱਟਦਾ ਆ, ਇਹ ਬੰਨ ਦਾ ਨੁਕਸਾਨ ਹੁੰਦਾ ਆ, ਉਹਦਾ ਜ਼ਿੰਮੇਵਾਰ ਕੌਣ ਹੋਊਗਾ, ਇਹ ਤਾਂ ਰੱਬ ਜਾਣਦਾ। ਜੋ ਅੰਮ੍ਰਿਤਸਰ ਦੇ ਵਿੱਚ ਰਮਦਾਸ ਪਿੰਡ ਦੇ ਹੋਏ ਆ, ਉਹ ਟਾਂਡੇ ਪਿੰਡ ਦੇ ਹੋਏ ਆ, ਜਾਂ ਤਰਨ ਤਾਰਨ ਵਾਲੀ ਸਾਈਡ ਹੋਏ ਆ, ਹਰੀਕੇ ਵੱਲ ਹੋਏ ਆ, ਹਾਲਾਤ ਬਹੁਤ ਨਾਜ਼ੁਕ ਨੇ, ਬਹੁਤ ਦੁੱਖਪੂਰਨ ਨੇ, ਕੁਛ ਨਹੀਂ ਕਹਿ ਸਕਦੇ, ਸਾਡੇ ਤੋਂ ਸ਼ਬਦ ਖਤਮ ਹੋ ਗਏ। ਇਹ ਵੀਡੀਓ ਦਿਖਾਉਣ ਦਾ ਮਕਸਦ ਸਿਰਫ ਇਹੀ ਆ ਕਿ ਦੁਆਬੇ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਆਲਰੇਡੀ ਅਬਦੁੱਲਾਪੁਰ ਮਿਆਣੀ ਲਾਗੇ ਜਿਹੜੇ ਪਿੰਡ ਪੈਂਦੇ ਸੀ, ਅਬਦੁੱਲਾਪੁਰ ਹੋ ਗਿਆ ਜਾਂ ਹੋਰ ਟਾਹਲੀ ਪਿੰਡ ਹੋ ਗਿਆ, ਟਾਹਲੀ ਪਿੰਡ 'ਚ ਕਿੰਨਾ ਨੁਕਸਾਨ ਹੋਇਆ ਜਦੋਂ ਬੰਨ ਟੁੱਟਿਆ ਸੀ, ਤਾਂ ਉਸ ਤੋਂ ਬਾਅਦ ਅਬਦੁੱਲਾਪੁਰ ਕਿੰਨਾ ਨੁਕਸਾਨ ਹੋਇਆ। ਇਹ ਨੁਕਸਾਨ ਝੱਲ ਨਹੀਂ ਹੋਣਾ, ਜਿਹੜਾ ਇਹ ਨੁਕਸਾਨ ਆ ਰੜੇ ਪਿੰਡ ਵਾਲਾ, ਇਹ ਝੱਲ ਨਹੀਂ ਹੋਣਾ। ਹਾਲਾਤ ਬਹੁਤ ਨਾਜ਼ੁਕ ਨੇ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਹਾਲਾਤ ਅੱਜ ਸਵੇਰ ਦੇ ਆਏ ਜੀ ਹੁਣੀ ਆਏ ਆ, ਆਹ ਰਸਤਾ ਬਣਿਆ ਆ। ਬਾਈ ਜੀ ਲੰਘ ਹੋ ਜਾਂਦਾ ਜੀ, ਆਪਾਂ ਇੱਧਰ ਹੀ ਆਉਂਦੇ ਆ, ਮਾੜੇ ਰੁਕ ਜਾਓ। ਅੱਛਾ, ਉੱਪਰ ਦੀ ਜਾ ਹੋ ਜਾਂਦਾ ਨਾ, ਇਹ ਵੀ ਤਾਂ ਟੁੱਟਣ ਦੇ ਦਾਰ ਤੇ ਹੀ ਆ ਬਾਈ ਜੀ। ਇਹ ਦੋਸਤੋ, ਮੈਂ ਕੈਮਰਾਮੈਨ ਨੂੰ ਕਹਾਂਗਾ ਬਹਾ ਦਿਖਾਵੇ, ਦੇਖਦੇ ਦੇਖਦੇ ਬਹਾ ਤੇਜ਼ ਹੋ ਰਿਹਾ। ਮੈਂ ਬਾਰ-ਬਾਰ ਇੱਕ ਗੱਲ ਕਹਿ ਰਿਹਾ, ਜਦੋਂ ਇਸ ਪਾਣੀ ਦੇ ਵਿੱਚ ਹਿਮਾਚਲ ਦਾ ਹੋਰ ਪਾਣੀ ਪਿਆ, ਚੱਕੀ ਪੁਲ ਦਾ ਹੋਰ ਪਾਣੀ ਪਿਆ, ਕਿ ਹਾਲਾਤ ਕੀ ਹੋਣਗੇ? ਹਾਲਾਤ ਬਹੁਤ ਨਾਜ਼ੁਕ ਹੋਣਗੇ। ਤਸਵੀਰਾਂ ਬਹੁਤ ਖਤਰਨਾਕ ਆ। ਅਸੀਂ ਪਿੱਛੋਂ ਪੁਲ ਲੰਘ ਕੇ ਆਏ ਆ ਜਿਹੜਾ, ਇਹ ਉਸ ਤੋਂ ਅੱਗੇ ਇੱਕ ਧੂਸੀ ਬੰਨ ਹੋਰ ਆ, ਉਹ ਵੀ ਟੁੱਟਣ ਦੀ ਕਸਾਰ ਤੇ ਆ। ਇਹ ਜਿਹੜੀ ਜ਼ਿਮੀਂਦਾਰਾਂ ਦੀ ਫਸਲ ਵਾ ਨਾ, ਇਹਦਾ ਹੁਣ ਰੱਬ ਰਾਖਾ ਆ, ਇਹਦੇ ਹਾਲਾਤ ਕੀ ਹੋਣਗੇ? ਪਾਣੀ ਤਿੰਨ ਤਿੰਨ ਫੁੱਟ ਹਜੇ ਤੱਕ ਭਰ ਚੁੱਕਾ ਆ, ਹਾਲਾਤ ਨਾਜ਼ੁਕ ਨੇ। ਸਾਹਮਣੇ ਤਸਵੀਰਾਂ ਮੈਂ ਦਿਖਾਉਣਾ ਚਾਹੂੰਗਾ, ਸਾਹਮਣੇ ਜਿਹੜੇ ਆਪਣੇ ਸੇਵਾ ਕਰਨ ਵਾਲੇ ਉਹ ਟਰਾਲੀਆਂ ਲੈ ਕੇ ਜਾ ਰਹੇ ਸਵੇਰ ਦੇ, ਦੇਖ ਲਓ ਕਿੰਨੀ ਸ਼ਰਧਾ ਇੱਧਰ, ਕਿੰਨੇ ਹਾਲਾਤ ਬੁਰੇ ਹੋ ਗਏ ਦਿਨੋਂ ਦਿਨ। ਇਹ ਹਾਲਾਤਾਂ ਦੇ ਵਿੱਚ ਨੁਕਸਾਨ ਪੂਰੇ ਪੰਜਾਬ ਦਾ ਆ, ਮਾਝਾ, ਮਾਲਵਾ ਤੇ ਦਬਾਬਾ। ਰੱਬ ਸੁੱਖ ਰੱਖੇ। ਮੈਂ ਆਪਾਂ ਨਹੀਂ ਚਾਹੁੰਦੇ ਕਿ ਹਾਲਾਤ ਹੋਣ, ਪ੍ਰਮਾਤਮਾ ਸੁੱਖ ਰੱਖੇ। ਬੱਦਲ ਬਹੁਤ ਜ਼ਿਆਦਾ, ਮੀਂਹ ਬਹੁਤ ਜ਼ਿਆਦਾ ਆ। ਇਹ ਇੱਕ ਪੱਕੀ ਧੂਸੀ ਲਾਈ ਹੋਈ ਸੀ, ਇਹਨੂੰ ਪੱਕਾ ਬੰਨ ਲਾਇਆ ਸੀ, ਪੱਕਾ ਬੰਨ ਤੱਕ ਨਹੀਂ ਟਿਕਿਆ, ਪੱਕਾ ਬੰਨ ਵੀ ਟੁੱਟ ਰਿਹਾ।